ਪਿਛਲੇ ਦਿਨੀਂ ਪੰਜਾਬ ਵਿਜੀਲੈਂਸ ਬਿਊਰੋ ਵੱਲੋਂ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਟਰੈਕ ਤੇ ਅਚਨਚੇਤ ਚੈਕਿੰਗ ਕੀਤੀ ਗਈ ਸੀ, ਜਿੱਥੇ ਕਿ ਲੋਕਾਂ ਵੱਲੋਂ ਲਗਾਤਾਰ ਜਿਹੜਾ ਸ਼ਿਕਾਇਤਾਂ ਆ ਰਹੀਆਂ ਸੀ ਕਿ ਟਰੈਕ ਦੇ ਉੱਪਰ ਦਲਾਲਾਂ ਦਾ ਬੋਲਬਾਲਾ ਹੈ, ਮੋਟੇ ਪੈਸੇ ਲੈ ਕੇ ਕਈ ਵਾਰ ਉੱਥੇ ਜਿਹੜੇ ਪ੍ਰਾਰਥੀ ਹੁੰਦੇ ਉਹਨਾਂ ਦੀ ਜਗ੍ਹਾ ਦੂਸਰੇ ਐਪਲੀਕੈਂਟ ਨੂੰ ਬਿਠਾ ਕੇ ਟੈਸਟ ਦੇ ਦਿੱਤੇ ਜਾਂਦੇ ਨੇ ਡਰਾਈਵਿੰਗ ਟਰੈਕ ਦੇ ਉੱਤੇ। ਤਾਂ ਕਈ ਵਾਰ ਇਹ ਇੱਥੋਂ ਤੱਕ ਹੁੰਦਾ ਕਿ ਮੌਜੂਦਾ ਜਿਹੜਾ ਪ੍ਰਾਰਥੀ ਉੱਥੇ ਹੁੰਦਾ ਵੀ ਨਹੀਂ, ਉਹਦੀ ਫੋਟੋ ਵੀ ਕੋਈ ਹੋਰ ਬੰਦਾ ਖੜ੍ਹਾ ਕਰਕੇ ਖਿਚਵਾ ਕੇ ਮੋਟੇ ਪੈਸੇ ਐਂਠਦੇ ਸੀ। ਤਾਂ ਉਸ ਤੋਂ ਬਾਅਦ ਪ੍ਰਸ਼ਾਸਨ ਕਿਸ ਤਰ੍ਹਾਂ ਹਰਕਤ 'ਚ ਆਇਆ? ਸਾਡੇ ਨਾਲ ਮੌਜੂਦ ਨੇ ਜ਼ਿਲ੍ਹਾ ਟਰਾਂਸਪੋਰਟ ਅਥਾਰਟੀ ਖੁਸ਼ਦੀਪ ਸਿੰਘ ਸੰਧੂ। ਤਾਂ ਸੰਧੂ ਸਾਹਿਬ, ਕਿਸ ਤਰ੍ਹਾਂ ਦੇਖ ਰਹੇ ਹੋ ਕਿ ਆਉਣ ਵਾਲੇ ਦਿਨਾਂ 'ਚ ਜਿਹੜਾ ਹੁਣ ਬਦਲਾਅ ਦੇਖਣ ਨੂੰ ਮਿਲ ਰਿਹਾ ਟਰੈਕਸ ਦੇ ਉੱਪਰ?
ਅ, ਜਿਹੜਾ ਇਹ ਪੰਜਾਬ ਸਰਕਾਰ ਦਾ ਉਪਰਾਲਾ ਸੀਗਾ zero tolerance against tolerance against corruption, ਉਹਦੇ ਤਹਿਤ ਵਿਜੀਲੈਂਸ ਬਿਊਰੋ ਵੱਲੋਂ ਜਿਹੜੀ ਰੇਡਸ ਕੀਤੀਆਂ ਗਈਆਂ ਸੀਗੀਆਂ, ਉਹਦਾ ਉਹਨਾਂ ਦੀ ਅਸੀਂ ਸ਼ਲਾਘਾ ਕਰਦੇ ਹਾਂ। ਅਤੇ ਜਿਹੜੇ ਏਜੰਟਸ ਜਾਂ ਜਿਹੜੇ ਵੀ ਥਰਡ ਪਾਰਟੀ ਵਿੱਚ ਇਨਵੋਲਵ ਹੋ ਕੇ ਲੋਕਾਂ ਨੂੰ ਗੁੰਮਰਾਹ ਕਰਦੇ ਸੀਗੇ ਅਤੇ ਜੋ ਸਰਕਾਰੀ ਫੀਸ ਅਦਾ ਕਰਨ ਤੋਂ ਇਲਾਵਾ ਉਹ ਉਹਨਾਂ ਤੋਂ ਫੀਸ ਲਈ ਜਾਂਦੀ ਸੀ, ਉਹਨਾਂ ਨੂੰ ਕਾਫੀ ਜ਼ਿਆਦਾ ਠੱਲ੍ਹ ਪਈ ਹੈ।
ਜੀ।
ਅਤੇ ਉਮੀਦ ਆ ਕਿ ਇਹ ਜ਼ੀਰੋ ਕਰਪਸ਼ਨ ਦਾ ਜਿਹੜਾ ਆਪਣਾ ਟੀਚਾ ਆਪਾਂ ਇਹਨੂੰ ਜਲਦ ਹੀ ਹਾਸਲ ਕਰਾਂਗੇ। ਸੈਕੰਡਲੀ, ਉਸ ਤੋਂ ਉਪਰੰਤ ਸਰਕਾਰ ਨੇ ਹੋਰ ਸਪੋਰਟ ਵਿਖਾਉਂਦੇ ਹੋਏ ਟਰਾਂਸਪੋਰਟ ਵਿਭਾਗ ਦੇ ਸਪੈਸ਼ਲੀ ਟਰੈਕਸ ਨੂੰ ਦੇ ਵਿੱਚ ਜਿਹੜੀ ਇਨਫਰਾਸਟਰਕਚਰ ਦੀ ਉਹਨਾਂ ਦੀ ਮਤਲਬ ਚੇਂਜ ਕਰਨ ਵਾਲਾ ਸੀਗਾ ਇਨਫਰਾਸਟਰਕਚਰ ਜਾਂ ਉਹਦੇ ਵਿੱਚ ਜੋ ਜੋ ਵੀ ਚੇਂਜਸ ਲਿਆਉਣ ਵਾਲੇ ਸੀਗੇ, ਉਹਦੇ ਵਾਸਤੇ ਸਾਨੂੰ ਫੰਡਸ ਮੁਹੱਈਆ ਕਰਵਾਏ ਆ, ਜਿਨ੍ਹਾਂ ਵਿੱਚ ਜਿੱਦਾਂ ਕਿ ਅਸੀਂ ਅਪਗ੍ਰੇਡਡ ਸੀ C T V cameras install ਕੀਤੇ ਆ, ਨਾਲ ਹੀ ਸਾਰਾ ਇਨਫਰਾਸਟਰਕਚਰ ਦੀ ਰੀਵੈਂਪਿੰਗ ਕੀਤੀ ਆ, ਜਿੱਥੇ ਜਿੱਥੇ ਜੋ ਜੋ ਰੈਸਟ ਰੂਮਸ ਬਣਨ ਵਾਲੇ ਸੀਗੇ ਉਹ ਬਣਵਾਏ ਆ। ਵੇਟਿੰਗ ਏਰੀਆਜ਼ ਦੇ ਵਿੱਚ ਅਸੀਂ ਹੁਣ ਵਿਦਇਨ ਅ ਵੀਕ ਏ ਸੀ ਵਗੈਰਾ ਲਗਵਾ ਕੇ ਉੱਥੇ ਵੇਟਿੰਗ ਏਰੀਆਜ਼ ਨੂੰ ਮੁਕੰਮਲ ਤੌਰ 'ਤੇ ਚਾਲੂ ਕਰ ਦਾਂਗੇ, ਤਾਂ ਕਿ ਆਮ ਜਨਤਾ ਨੂੰ ਕਿਸੇ ਵੀ ਤਰ੍ਹਾਂ ਦੀ ਖੱਜਲ ਖੁਆਰੀ ਨਾ ਹੋਵੇ। ਈਵਨ ਹੈਂਡੀਕੈਪ ਪਰਸਨ ਵਾਸਤੇ ਵੀ ਜੇ ਕੋਈ ਆਟੋਮੈਟਿਕ ਗੱਡੀ ਚਲਾ ਕੇ ਉੱਥੇ ਟੈਸਟ ਦੇਣਾ ਚਾਹੁੰਦਾ ਤਾਂ ਉਹਨਾਂ ਨੂੰ ਫੋਟੋ ਵਗੈਰਾ ਕਰਾਉਣ 'ਚ ਕੋਈ ਪਰੇਸ਼ਾਨੀ ਨਾ ਹੋਵੇ, ਤਾਂ ਉਹਦੇ ਵਾਸਤੇ ਵੀ ਅਸੀਂ ਰੈਂਪਸ ਤਿਆਰ ਕਰਵਾ ਰਹੇ ਹਾਂ। ਐਂਡ ਡਰਿੰਕਿੰਗ ਵਾਟਰ ਦੇ ਨਾਲ ਆਰ ਓ ਪਿਊਰੀਫਾਇਰਸ ਜਿਹੜੇ ਹੈਗੇ ਆ, ਬਿਲਕੁਲ ਸਰਵਿਸ ਹੋਈ ਉਹਨਾਂ ਦੀ ਐਂਡ ਨਵੇਂ ਪਿਊਰੀਫਾਇਰਸ ਲੱਗ ਰਹੇ ਆ। ਈਵਨ ਇਨਵਰਟਰ ਬੈਕਅਪਸ ਜਾਂ ਇਲੈਕਟ੍ਰੀਸਿਟੀ ਬੈਕਅਪਸ ਵੀ ਪ੍ਰੋਵਾਈਡ ਕੀਤੇ ਗਏ ਆ, ਤਾਂ ਕਿ ਸਿਟੀਜ਼ਨ ਜਦੋਂ ਉੱਥੇ ਆਉਣ ਤਾਂ ਉਹਨਾਂ ਨੂੰ ਇੱਕ ਬਹੁਤ ਹੀ ਫਰੈਂਡਲੀ ਮਾਹੌਲ ਮਿਲੇ।
ਤਾਂ ਸਰ, ਇੱਕ ਨਵੀਂ ਗੱਲ ਅੱਜ ਦੇ ਅਜੋਕੇ ਯੁੱਗ ਦੇ ਵਿੱਚ ਜਿਸ ਤਰ੍ਹਾਂ ਆਧੁਨਿਕੀਕਰਨ ਹੋ ਗਿਆ, ਕਈ ਲੋਕ ਆਨਲਾਈਨ ਐਪਲੀਕੈਂਟਸ ਐਪਲੀਕੇਸ਼ਨ ਨਹੀਂ ਭਰ ਸਕਦੇ, ਉਹਨਾਂ ਲਈ ਕੀ ਉਪਰਾਲਾ ਮਹਿਕਮੇ ਵੱਲੋਂ ਕੀਤਾ ਜਾ ਰਿਹਾ?
ਬਿਲਕੁਲ ਜੀ, ਇਹ ਕੁਛ ਟਵੰਟੀ ਨਾਈਨ ਦੇ ਅਰਾਊਂਡ ਸਰਵਿਸਿਜ਼ ਜਿਹੜੀਆਂ ਹੈਗੀਆਂ ਆਪਾਂ ਨੂੰ ਸਰਕਾਰ ਵੱਲੋਂ ਪ੍ਰੋਵਾਈਡ ਕੀਤੀਆਂ ਗਈਆਂ, ਜੋ ਕਿ ਵਾਹਨ ਅਤੇ ਸਾਰਥੀ ਦੀਆਂ ਸਰਵਿਸਿਜ਼ ਹੈਗੀਆਂ। ਉਹਨਾਂ ਨੂੰ ਸੇਵਾ ਕੇਂਦਰ ਦੇ ਜਿਹੜੇ ਮੁਲਾਜ਼ਮ ਹੈਗੇ ਆ, ਓਪਰੇਟਰਸ ਹੈਗੇ, ਉਹਨਾਂ ਨੂੰ ਅਸੀਂ ਸਪੈਸ਼ਲ ਟ੍ਰੇਨਿੰਗ ਦਿੱਤੀ ਸੀ ਪਿਛਲੇ ਹਫਤੇ, ਅਤੇ ਇੱਕ ਅਸੀਂ WhatsApp group ਵੀ ਬਣਾਇਆ ਜਿਹਦੇ ਵਿੱਚ ਸਾਡੇ ਆਫਿਸ ਦੇ ਜਿਹੜੇ ਇੰਟੈਲੀਜੈਂਟ ਆਫਿਸਰਸ ਹੈਗੇ ਆ ਜਾਂ EMPLOYEES ਹੈਗੇ ਆ, ਉਹ ਉਹਦੇ ਵਿੱਚ ਗਰੁੱਪ ਦੇ ਮੈਂਬਰਸ ਆ, ਤਾਂ ਕਿ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਆਉਂਦੀ ਹੈ ਤਾਂ ਆਪਦਾ ਉਹ ਡਾਊਟ ਉੱਥੇ ਰੇਜ਼ ਕਰਕੇ ਸੇਵਾ ਕੇਂਦਰ ਦੇ ਓਪਰੇਟਰਸ ਉਹਨਾਂ ਨੂੰ ਨਾਲ ਦੀ ਨਾਲ ਹੀ ਉਹਦਾ ਸਮਾਧਾਨ ਕਰ ਸਕਣ। ਐਂਡ ਸੈਕੰਡਲੀ, ਇਹ ਜਿਹੜੀ ਸੇਵਾ ਕੇਂਦਰ ਦੀ ਓਪਰੇਟਰਸ ਦੀ ਟ੍ਰੇਨਿੰਗ ਹੈੱਡ ਆਫਿਸ ਲੈਵਲ 'ਤੇ ਵੀ ਕਰਾਈ ਗਈ ਹੈ, ਐਂਡ ਹਰ ਜਗ੍ਹਾ 'ਤੇ ਜਿੰਨੇ ਵੀ ਸੇਵਾ ਕੇਂਦਰ ਹੈਗੇ ਉੱਥੇ ਜਿਹੜੇ ਓਪਰੇਟਰਸ ਉਹਨਾਂ ਨੂੰ ਸਾਰੇ ਤਰ੍ਹਾਂ ਦੀ ਟ੍ਰੇਨਿੰਗ ਦਿੱਤੀ ਗਈ ਹੈ, ਤਾਂ ਕਿ ਆਮ ਜਨਤਾ ਏਜੰਟਸ ਦੇ ਕੋਲ ਨਾ ਜਾ ਕੇ ਆਪਾਂ ਆਪਦੀ ਸੇਵਾ ਕੇਂਦਰ ਦੀ ਜਿਹੜੀ ਬਣਦੀ ਫੀਸ ਅਤੇ ਟਰਾਂਸਪੋਰਟ ਡਿਪਾਰਟਮੈਂਟ ਦੀ ਜਿਹੜੀ ਬਣਦੀ ਫੀਸ ਉਹ ਅਦਾ ਕਰਕੇ ਤੁਸੀਂ ਆਪਦੀ ਅਪਲਾਈ ਕਰ ਸਕੋ। ਅਤੇ ਸੈਕਿੰਡਲੀ, ਜਿਹੜੀ ਅੱਜ ਦੀ ਯੰਗ ਜਨਰੇਸ਼ਨ, ਮੈਂ ਉਹਨਾਂ ਨੂੰ ਅਪੀਲ ਕਰਦਾ ਕਿ ਉਹ ਆਪਣੇ ਡਿਵਾਈਸਿਸ, ਲੈਪਟਾਪ ਔਰ ਫੋਨ, ਉੱਥੋਂ ਹੀ ਇਹ ਵੈਬਸਾਈਟਸ ਓਪਨ ਹੋ ਜਾਂਦੀਆਂ, ਬਹੁਤ ਹੀ ਸੌਖੀ ਯੂਜ਼ਰ ਇੰਟਰਫੇਸ ਆ, ਤੁਸੀਂ ਉੱਥੋਂ ਵੀ ਅਪਲਾਈ ਕਰ ਸਕਦੇ ਹੋ ਅਤੇ ਉੱਥੋਂ ਹੀ ਅਪਲਾਈ ਕਰਿਆ ਕਰੋ।
ਤਾਂ ਸਰ, ਕਈ ਵਾਰੀ ਦੇਖਣ 'ਚ ਆਉਂਦਾ ਕਿ ਟ੍ਰਿਪਲ ਰਾਈਡਿੰਗ ਜਾਂ ਕੋਈ ਓਵਰ ਡਰਿੰਕ ਕਰ ਲੈਂਦਾ ਜਾਂ ਓਵਰ ਸਪੀਡ ਵੀ ਹੁੰਦੇ ਵਹੀਕਲਸ ਕਰਦੇ ਨੇ, ਰੈਸ਼ ਡਰਾਈਵਿੰਗ ਕਰਦੇ ਨੇ, ਇਹ ਵਾਧੂ ਭਾਰ ਵੀ ਕਈ ਵਾਰੀ ਜੋ ਅਪਰੂਵਡ ਹੁੰਦਾ ਐਜ਼ ਪਰ ਨੋਰਮਸ ਉਹ ਤੋਂ ਵੱਧ ਭਾਰ ਲੈ ਕੇ ਵੀ ਟਰੱਕ ਵਾਲੇ ਸੜਕਾਂ 'ਤੇ ਆਮ ਹੀ ਐਕਸੀਡੈਂਟ ਦਾ ਕਾਰਨ, ਉਹਨਾਂ ਲਈ ਕੀ ਮਹਿਕਮੇ ਵੱਲੋਂ ਸਖਤੀ ਵਰਤੀ ਜਾ ਰਹੀ ਹੈ?
ਜਿਹੜੇ ਬਣਦੇ ਫਾਈਨਸ ਹੈਗੇ ਆ ਉਹ ਤਾਂ ਆਪਾਂ ਨੂੰ ਦੇਣੇ ਹੀ ਪੈਣੇ ਆ, ਮਤਲਬ ਐਜ਼ ਪਰ ਐਕਟ ਜਿਹੜੇ ਫਾਈਨਸ ਡਿਫਾਈਨ ਹੋਏ ਆ ਜਾਂ ਜੋ ਜੋ ਅਮੈਂਡਮੈਂਟ ਹੁੰਦੀਆਂ ਉਹਦੇ ਚੇਂਜਿਸ ਆਉਂਦੀਆਂ ਰਹਿੰਦੀਆਂ। ਉਸ ਤੋਂ ਇਲਾਵਾ ਵੀ ਸਰਕਾਰ ਵੱਲੋਂ ਇੰਸਟਰਕਸ਼ਨਸ ਜਾਰੀ ਕੀਤੀਆਂ ਗਈਆਂ, ਕੁਝ ਛੇ ਸੱਤ ਅਫੈਂਸਿਸ ਇਹੋ ਜਿਹੇ ਆ ਵੀ ਉਹਨਾਂ ਜੇ ਕੋਈ ਅਫੈਂਸ ਕਮਿਟ ਕਰਦਾ ਤਾਂ ਉਸ ਦੇ ਤਹਿਤ ਜਿਹੜਾ ਵੀ ਡਰਾਈਵਰ ਹੋਊਗਾ ਉਹਦਾ ਲਾਇਸੈਂਸ ਅਸੀਂ, ਡਰਾਈਵਿੰਗ ਲਾਇਸੈਂਸ ਅਸੀਂ ਥ੍ਰੀ ਮੰਥਸ ਲਈ ਸਸਪੈਂਡ ਕਰਦੇ ਹਾਂ ਔਨਲਾਈਨ, ਅਤੇ ਜੇ ਉਹਦੇ ਕੋਲ ਲਾਇਸੈਂਸ ਨਹੀਂ ਹੈਗਾ ਤਾਂ ਓਬਵੀਅਸਲੀ ਫਿਰ ਉਹਨੂੰ ਉਹਦੀ ਬਣਦੀ ਫੀਸ ਦੇਣੀ ਪੈਂਦੀ ਹੈ। ਇਹ ਜਿਹੜੇ ਅਫੈਂਸਿਸ ਇਹਨਾਂ ਵਿੱਚ ਆ ਜਾਂਦੇ ਆ, ਜੇ ਕੋਈ ਬਿਨਾਂ ਹੈਲਮਟ ਤੋਂ ਚਲਾਉਂਦਾ, ਬਿਨਾਂ ਸੀਟ ਬੈਲਟ ਤੋਂ, ਟ੍ਰਿਪਲ ਰਾਈਡਿੰਗ ਕਰਦਾ, drink and drive, over speeding and red line red light jumping, over dimension ਔਰ ਓਵਰਲੋਡਿੰਗ, ਇਹ ਸਾਰੇ ਡਿਮੈਂਸ਼ਨ।
ਸੇਵਾ ਕੇਂਦਰ ਦੇ ਨਾਲ ਜੁੜਨ ਨਾਲ ਕਿੰਨਾ ਕੁ ਸਮਝਦੇ ਹੋ ਕਿ ਦਲਾਲ ਦਲਾਲਾਂ ਦਾ ਕਾਰੋਬਾਰ ਘਟੇਗਾ ਅਤੇ ਆਮ ਲੋਕਾਂ ਨੂੰ ਸੁਸ਼ਾਸਨ ਮਿਲੇਗਾ?
ਦੇਖੋ, ਸੇਵਾ ਕੇਂਦਰ ਸਰਕਾਰ ਨੇ ਅਲੱਗ-ਅਲੱਗ ਪਿੰਡਾਂ ਦੇ ਨੇੜੇ, ਅਲੱਗ-ਅਲੱਗ ਕਸਬਿਆਂ ਦੇ ਨੇੜੇ ਖੋਲ੍ਹੇ ਹੋਏ ਆ, ਡਿਸਟ੍ਰਿਕਟ ਲੈਵਲ 'ਤੇ ਵੀ ਹੈਗੇ ਆ, ਡੀ ਸੀ ਆਫਿਸ ਦੇ ਵਿੱਚ ਵੀ ਹੈਗੇ ਆ। ਤਾਂ ਓਬਵੀਅਸਲੀ ਜਦੋਂ ਵੀ ਕਿਸੇ ਬੰਦੇ ਨੂੰ ਇਹ ਸਮਝ ਨਹੀਂ ਆਉਂਦੀ ਵੀ ਮੈਂ ਇਸ ਸਟੈਪ 'ਤੇ ਅੱਗੇ ਕੀ ਕਰਾਂ, ਕਿਸੇ ਵੀ ਚੀਜ਼ ਨੂੰ ਅਪਲਾਈ ਕਰਨ ਵਾਸਤੇ, ਮੰਨ ਲਓ ਉਹਨੇ ਨਵਾਂ ਲਾਇਸੈਂਸ ਅਪਲਾਈ ਕਰਨਾ ਹੈ ਜਾਂ ਉਹਨੇ ਲਰਨਿੰਗ ਲਾਇਸੈਂਸ ਅਪਲਾਈ ਕਰਨਾ ਜਾਂ ਕੋਈ R C R C renew apply ਕਰਨਾ, ਤਾਂ ਉਹ ਉਹਨਾਂ ਨੂੰ ਜਦੋਂ ਆਪਾਂ ਇਹ ਅਵੇਅਰਨੈਸ ਆਪਾਂ ਸਾਰੇ ਤੁਹਾਡੇ ਮੀਡੀਆ ਦੇ ਥਰੂ ਆਪਾਂ ਪਹੁੰਚਾ ਦੇਵਾਂਗੇ ਕਿ ਹੁਣ ਸੇਵਾ ਕੇਂਦਰ ਦੇ ਵਿੱਚ ਵੀ ਸਭ ਕੁਛ ਅਪਲਾਈ, ਤਾਂ ਡੈਫੀਨੇਟਲੀ ਉਹ ਇੰਨੇ ਵੈਲ ਔਰਗਨਾਈਜ਼ ਸਿਸਟਮ ਨਾਲ ਉੱਥੇ ਉਹਨਾਂ ਨੂੰ ਟੋਕਨ ਮਿਲਦਾ, ਤਾਂ ਉਹ ਉੱਥੇ ਹੀ ਜਾਣਗੇ।
duplicate
ਕਿਸੇ ਨੂੰ ਵੱਧ ਪੈਸੇ ਦੇ ਕੇ ਤਾਂ ਬਿਲਕੁਲ ਠੀਕ ਨਹੀਂ ਲੱਗਦਾ, ਤਾਂ ਉਹ ਫਿਫ ਸ਼ਾਇਦ ਫਿਫਟੀ ਰੁਪੀਜ਼ ਦੀ ਨੋਮੀਨਲ ਜਿਹੀ ਫੀਸ ਆ, ਉੱਥੇ ਅਦਾ ਕਰਕੇ ਆਪਾਂ ਸਰਵਿਸ।
ਤਾਂ ਸਰ ਕਈ ਵਾਰ ਦੇਖਣ ਚ ਆਉਂਦਾ ਕਿ ਟਰੈਕ ਦੇ ਉੱਪਰ ਸਰਵਰ ਡਾਊਨ ਹੁੰਦਾ, ਇਹ ਆਮ ਸ਼ਿਕਾਇਤਾਂ ਰਹਿੰਦੀਆਂ। ਉਸ ਤੋਂ ਇਲਾਵਾ ਸੀਸੀਟੀਵੀ ਕੈਮਰੇ ਕਈ ਵਾਰੀ ਖਰਾਬ ਹੋ ਜਾਂਦੇ ਹੈ, ਕਭੀ ਲਾਈਟ ਬ੍ਰੇਕਡਾਊਨ ਹੋ ਜਾਂਦੀ ਹੈ, ਉਹਦਾ ਕੀ ਸਬਸਟੀਟਿਊਟ ਆਉਣ ਵਾਲੇ ਸਮੇਂ ਦੇਖਣ ਨੂੰ ਮਿਲੇਗਾ?
ਬਿਲਕੁਲ ਜੀ, ਜਿਹੜੇ ਲਾਈਟ ਬ੍ਰੇਕਡਾਊਨ ਦਾ ਅਸੀਂ special inverter backups with heavy dual batteries ਅਸੀਂ ਇੰਸਟਾਲ ਕਰਤੀਆਂ, ਇੱਕ ਦੋ ਦਿਨ 'ਚ ਇੰਸਟਾਲ ਹੋ ਜਾਣੀਆਂ। ਸੈਕੰਡਲੀ, ਸੀਸੀਟੀਵੀ ਕੈਮਰਾਜ਼ ਵੀ ਅਸੀਂ night vision operated C C T V cameras install ਕੀਤੇ ਆ ਐਂਡ ਉਹਨਾਂ ਦੇ ਲਈ ਨਾਈਨਟੀ ਡੇਜ਼ ਦਾ ਬੈਕਅਪ ਹਾਰਡ ਡਰਾਈਵਸ ਜਿਹੜੀਆਂ ਅਸੀਂ ਸਰਕਾਰ ਵੱਲੋਂ ਸਾਨੂੰ ਜਿਹੜੇ ਹੁਕਮ ਹੋਏ ਸੀ, ਅਸੀਂ ਬਾਈ ਕੀਤੀਆਂ, ਜਿਹਦੇ ਨਾਲ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਜੇ ਕੋਈ ਆਨਾਕਾਨੀ ਕਰਨ ਦੀ ਕੋਸ਼ਿਸ਼ ਕਰੂਗਾ ਕੋਈ ਓਪਰੇਟਰ ਜਾਂ ਕੋਈ ਵਰਕਰ ਥੱਲੇ ਜਿਹੜਾ ਕੋਈ ਸਰਕਾਰੀ ਕਰਮਚਾਰੀ, ਤਾਂ ਉਹਦੀ ਜ਼ਿੰਮੇਵਾਰੀ ਫਿਕਸ ਕੀਤੀ ਜਾਊਗੀ।
ਤਾਂ ਇਹ ਸਨ ਸਾਡੇ ਨਾਲ ਰੀਜਨਲ ਟਰਾਂਸਪੋਰਟ ਅਥਾਰਟੀ ਖੁਸ਼ਦਿਲ ਖੁਸ਼ਦੀਪ ਸਿੰਘ ਸੰਧੂ, ਜਿਨ੍ਹਾਂ ਬੜਾ ਬੇਬਾਕੀ ਨਾਲ ਹਰ ਗੱਲ ਦਾ ਜਵਾਬ ਦਿੰਦੇ ਆਮ ਲੋਕਾਂ ਨੂੰ ਇਹ ਸੁਨੇਹਾ ਦਿੱਤਾ ਕਿ ਕਿਸੇ ਵੀ ਦਲਾਲ ਦੇ ਹੱਥਾਂ 'ਚ ਜਾਣ ਦੀ ਲੋੜ ਨਹੀਂ। ਸੇਵਾ ਕੇਂਦਰ ਦੇ ਵਿੱਚ ਜ਼ਰੂਰੀ ਕਰੀਬ ਉਨੱਤੀ ਸੇਵਾਵਾਂ ਸਰਕਾਰ ਵੱਲੋਂ ਪਹਿਲ ਦੇ ਆਧਾਰ 'ਤੇ ਲੋਕਾਂ ਦੀ ਕਚਹਿਰੀ 'ਚ ਦੇ ਦਿੱਤੀਆਂ ਗਈਆਂ ਨੇ, ਤਾਂ ਬੜੀ ਨੋਮੀਨਲ ਫੀਸ ਦੇ ਨਾਲ ਉਹ ਆਪਣੇ ਕੋਈ ਵੀ ਸਰਵਿਸਿਜ਼, ਡਰਾਈਵਿੰਗ ਲਾਇਸੈਂਸ ਰਿਲੇਟਡ ਹੋਣ ਜਾਂ ਹੋਰ ਵੱਖ-ਵੱਖ ਟਰਾਂਸਪੋਰਟ ਵਿਭਾਗ ਦੇ ਨਾਲ ਰਿਲੇਟਡ ਹੋਣ, ਤਾਂ ਉਹ ਇਸ ਸਰਵਿਸਿਜ਼ ਦਾ ਆਨੰਦ ਲੈ ਸਕਦੇ ਨੇ। ਤਾਂ ਇਹ ਸੀ R BHARAT ਦੀ ਸਪੈਸ਼ਲ ਰਿਪੋਰਟ। ਜੈ ਹਿੰਦ, ਜੈ ਭਾਰਤ।